ਸਤਿ ਸ੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਦੇ ਆਂ ਵੀਰੇ ਖੇਤੀਬਾੜੀ ਤੇ। ਹੁਣ ਤਾਂ ਗੱਲ ਕਹਿੰਦਿਆਂ ਨੂੰ ਵੀ ਵਾਰੀ ਵਾਰੀ ਐਂ ਹੋ ਜਾਂਦਾ ਗਾ ਯਾਰ ਵੀ ਆਪਾਂ ਕਿਹਦੇ ਅੱਗੇ ਬੀਨ ਵਜਾ ਰਹੇ ਆਂਗੇ, ਕਿਹਦੇ ਵੀ ਕਿਹੜੇ ਕਿਸਾਨ ਨੂੰ ਕਹਿੰਦੇ ਆ ਆਪਾਂ, ਆਪਦੇ ਕਿਹੜੇ ਭੈਣ ਭਾਈਆਂ ਨੂੰ ਕਹਿੰਦੇ ਆ ਆਪਾਂ, ਜਿਹੜੇ ਕਿਸੇ ਦੀ ਸੁਣਦੇ ਨਹੀਂ ਹੈਗੇ। ਕੱਲ੍ਹ ਮੇਰਾ ਦੋਸਤ ਆ ਮੁੰਡਾ ਬਲਿਆਲ ਤੋਂ, ਉਹ ਮੈਨੂੰ ਦੱਸ ਕੇ ਗਿਆ, ਕਹਿੰਦਾ ਮੈਂ 90-95 ਰੁਪਈਏ ਕਿੱਲੋ ਕੱਦੂ ਵੇਚ ਕੇ ਗਿਆ ਗਾ। ਪਰਸੋਂ ਮੈਂ YouTube ਤੇ ਦੇਖ ਰਿਹਾ ਸੀਗਾ ਤੇ Facebook ਤੇ ਦੇਖ ਰਿਹਾ ਸੀ, ਮਲੇਰਕੋਟਲੇ ਦੇ ਵਿੱਚ ਆਪਣੀਆਂ ਕੱਦੂ, ਲੌਕੀ ਕਹਿੰਦੇ ਜਿਹਨੂੰ, ਅੱਲਾਂ, ਇਹ ਲੱਗੀ ਆ ਗਈ 65-70 ਰੁਪਈਏ ਕਿੱਲੋ। ਤੇ ਆਪਣੇ ਲੋਕ ਕਹਿੰਦੇ ਨੇ ਕੰਮ ਨਹੀਂ ਹੈਗਾ। ਦੁਕਾਨ ਤੇ ਆਉਂਦੇ ਨੇ, ਆਪਾਂ ਗੱਲਾਂ ਕਰਦੇ ਹਾਂ ਹਰੇਕ ਨਾਲ ਵੀ ਭਾਈ ਨਾਲ ਕੋਈ ਕੰਮ ਸ਼ੁਰੂ ਕਰ ਲਓ। ਤੁਹਾਨੂੰ ਮੈਂ ਉਦਾਹਰਨ ਦਿੰਨਾ ਗਾ, ਜਦੋਂ ਆਪਣੇ ਨਾ ਗੜੇਮਾਰੀ ਹੋਈ ਹੈਗੀ 2000, ਮੈਨੂੰ ਲੱਗਦਾ 20, ਪਤਾ ਨਹੀਂ 21 ਦੇ ਵਿੱਚ ਹੋਈ ਆ, ਪਤਾ ਨਹੀਂ 23 ਚ ਹੋਈ ਆ, ਇੰਨੇ ਕੁ 'ਚ ਹੋਈ ਆ ਮੈਨੂੰ ਲੱਗਦਾ। ਜਦੋਂ ਵੀ ਹੋਈ ਆ, ਚਲੋ ਗੜੇਮਾਰੀ ਨਹੀਂ ਹੋਈ ਪਿੱਛੇ ਜੇ ਆਪਣੇ ਫਸਲਾਂ ਆ, ਜਦੋਂ ਧਰਨਾ ਲਾ ਕੇ ਪੈਸੇ ਪਏ ਨੇ ਆਪਾਂ ਨੂੰ। ਤੇ ਮੈਂ ਨਾ ਦਿੱਲੀ ਗਿਆ ਹੋਇਆ ਸੀਗਾ ਸਮਾਨ ਲੈਣ ਦੁਕਾਨ ਦਾ, ਮੇਰੇ ਨਾਲ ਮੁੰਡਾ ਸੀ ਮੇਰਾ, ਮੇਰਾ ਦੋਸਤ ਹੈਗਾ ਸੀ, ਦਿੱਲੀ ਗਏ ਹੋਏ ਤੇ ਦਿੱਲੀ ਬਹੁਤ ਮੀਂਹ ਪਿਆ, ਕਾਰਾਂ ਪਾਣੀ 'ਚ ਉੱਪਰ ਤੈਰਦੀਆਂ ਫਿਰਦੀਆਂ ਤੇ ਇੰਨਾ ਮੀਂਹ ਪਿਆ ਹੋਇਆ ਸੀਗਾ ਦਿੱਲੀ। ਚਲੋ ਜੀ, ਅਸੀਂ ਬਿੰਦੇ ਬਿੰਦੇ ਫੋਨ ਕਰਿਆ ਕਰੀਏ ਪਿੰਡ ਵੀ ਮੀਂਹ ਤਾਂ ਨਹੀਂ ਹੈਗਾ, ਪਿੰਡ ਮੀਂਹ ਤਾਂ ਨਹੀਂ ਹੈਗਾ। ਭਾਈ ਘਰੋਂ ਕਹਿ ਦਿਆ ਕਰਨ ਵੀ ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ, ਵੀ ਚਲੋ ਘਰਦਿਆਂ ਨੂੰ ਵੀ ਐਂ ਤੀ ਵੀ ਟੈਨਸ਼ਨ ਲੈਣਗੇ ਵੀ ਚਲੋ ਹੁੰਦਾ ਹੀ ਆ ਯਾਰ, ਹਨਾ, ਵੀ ਜਿਵੇਂ ਆਪਾਂ ਮਿਡਲ ਕਲਾਸ ਆਂਗੇ, ਆਪਾਂ ਨੂੰ ਤਾਂ ਹੁੰਦਾ ਹੀ ਆਗਾ ਜਦੋਂ। ਚਲੋ ਜੀ, ਅਸੀਂ ਜਦੋਂ ਆਏ, ਉਹ ਦਿੜਬੇ ਤੋਂ ਅੱਗੇ ਲੰਘ ਗਏ ਆਪਦੇ ਪਿੰਡ ਨੂੰ। ਮੈਂ ਦਿੜਬੇ ਤੋਂ ਗੱਡੀ ਚੱਕ ਕੇ, ਸਾਨੂੰ ਪਤਾ ਖਨੌਰੀ ਟੱਪ ਕੇ ਪਤਾ ਲੱਗ ਗਿਆ ਸੀਗਾ, ਬੜਾ ਮੀਂਹ ਹਨੇਰੀ ਤੂਫਾਨ ਨੇ ਭਾਈ, ਮੀਂਹ ਪੈ ਵੀ ਰਿਹਾ ਸੀ ਜਦੋਂ ਅਸੀਂ ਆ ਰਹੇ ਤੇ ਊਂ ਵੀ ਪਤਾ ਲੱਗਦਾ ਆਪਾਂ ਨੂੰ, ਸੜਕਾਂ ਤੋਂ ਪਤਾ ਲੱਗ ਜਾਂਦਾ ਵੀ ਬਹੁਤ ਕੁਝ ਹੋਇਆ, ਪੱਤੇ ਥੱਲੇ ਟੁੱਟੇ ਹੋਏ ਤੇ ਵੀ ਜਦੋਂ ਪੱਤੇ ਟੁੱਟ ਗਏ ਤਾਂ ਜੀਰੀਆਂ ਦਾ ਕੀ ਹਾਲ ਹੋਊਗਾ। ਤੇ ਮਤਲਬ ਵੀ ਅੱਜ ਜੀਰੀਆਂ ਵੱਢਣ ਜੇ ਦਾ ਟਾਈਮ ਸੀ ਜੀ, ਪੱਕੀਆਂ ਪਈਆਂ ਤੀਆਂ ਜੀਰੀਆਂ, ਜਿਵੇਂ ਸਵੇਰੇ ਵੱਢਣੀਆਂ ਹੁਣ ਇੱਕ ਦਿਨ ਪਹਿਲਾਂ ਮੀਂਹ ਪੈ ਜੇ, ਐਂ ਹੋਇਆ ਸੀ ਉਦੋਂ ਸਿਸਟਮ। ਆਪਣੇ ਨਾ ਬਾਈ 13-14 ਕਿੱਲੇ ਖਰਾਬ ਹੋ ਗਏ ਤੇ ਜੀਰੀ ਦੇ, ਤੇ ਖਰਾਬ ਹੋਏ ਹੋਏ, ਜਿਹੜੀ ਤਾਂ ਮੰਨ ਲਓ ਵੀ ਤਾਜ਼ੀ ਵੱਢਣ ਵਾਲੀ ਸੀ, ਉਧਰਲੀ ਸਾਈਡ ਗੜੇ ਪੈ ਗਏ। ਜਿਹੜੀ 11-21 ਤੀ, ਉੱਥੇ ਕੱਲਾ ਮੀਂਹ ਪੈ ਗਿਆ, ਉਹ ਮੀਂਹ ਨੇ ਝਾੜਤੀ।
ਗੜੇ ਪੈ ਗਏ, ਮੀਂਹ ਪੈ ਗਿਆ ਭਾਈ। ਚਲੋ ਜਦੋਂ ਮੈਂ ਸਵੇਰੇ ਉੱਠਿਆ, ਮੈਂ ਦੇਖਿਆ, ਮੈਂ ਕਿਹਾ ਯਾਰ ਬਹੁਤ ਨੁਕਸਾਨ ਹੋ ਗਿਆ। ਚੱਲ ਆਪਾਂ ਨੂੰ ਹੁੰਦੀ ਆ ਯਾਰ ਅਫਸੋਸ ਜਾ ਨਾ। ਚੱਲ ਮਾਤਾ ਮੇਰੀ ਹਿੰਮਤੀ ਆ ਗਈ, ਨਹੀਂ ਨਹੀਂ ਪੁੱਤ ਕੁਛ ਨਹੀਂ ਹੁੰਦਾ, ਕਹਿੰਦੀ ਸਾਰਾ ਕੁਛ ਸੈੱਟ ਆ ਜੀ ਆ ਵੋ ਆ। ਚਲੋ ਮੈਂ ਵੀ ਖੇਤ ਗਿਆ, ਇਹ ਉਹ ਦੇਖਿਆ, ਪਾਣੀ ਸਾਰੇ ਪਾਸੇ, ਇਹ ਉਹ। ਚੈਨਾਂ ਵਾਲੀਆਂ ਕਪੈਨਾਂ ਵਾਲਿਆਂ ਨੂੰ ਕਰਿਆ ਫੋਨ ਫਾਨ ਜਾਂ ਬਾਈ ਕੋਈ 10,000 ਮੰਗਿਆ ਕਰੇ, ਕੋਈ 15,000 ਰੁਪਈਆ ਮੰਗਿਆ ਕਰੇ। ਚੱਲ ਚੁੱਪ ਜਿਹਾ ਕਰਕੇ ਵੀ ਚੱਲ ਦੇਖੀ ਜਾਊ ਜਿਹੜਾ ਕੁਛ ਹੋਊਗਾ। ਉਸ ਤੋਂ ਬਾਅਦ ਮੈਂ ਤੁਹਾਨੂੰ ਗੱਲ ਕਰਦਾ ਵੀ ਜਿਹੜਾ ਸਾਈਡ ਬਿਜ਼ਨਸ ਕਰਦੇ ਆ ਆਪਾਂ, ਸਾਡੀ ਬਚਤ ਕਿਵੇਂ ਰਹਿ ਗਈ? ਰੇਹ ਸਪਰੇਅ ਲਵਾਈ ਭਰਾਈ ਅਸੀਂ ਦੁਕਾਨ ਤੋਂ ਦਈ ਖੜੇ ਤੇ ਜਿਹੜਾ ਖਰਚਾ ਤੀਗਾ ਵੀ ਅਸੀਂ ਆੜ੍ਹਤੀਏ ਤੋਂ ਨਹੀਂ ਚੱਕਿਆ ਹੋਇਆ ਤੀ, ਜਿਹੜਾ ਉਹਦਾ ਖਰਚਾ ਤੀਗਾ ਅਸੀਂ ਉਹ ਦੁਕਾਨ ਤੋਂ ਕਰੀ ਖੜੇ ਤੇ। ਜੇ ਕਿਤੇ ਉਹ ਆੜ੍ਹਤੀਏ ਤੋਂ ਚੱਕਿਆ ਹੁੰਦਾ, 6 ਮਹੀਨਿਆਂ ਦਾ ਵਿਆਜ ਉਹ ਪੈਂਦਾ, ਜਿਹੜਾ ਅੱਗੇ ਕਣਕ ਤੱਕ ਜਾਂਦੇ ਜਾਂਦੇ ਉਹ 2-3 ਸਾਲ ਪਿੱਛੇ ਜਾਂਦੇ। ਜੇ ਸਾਡਾ ਕੋਈ ਸਾਈਡ ਤੇ ਕਾਰੋਬਾਰ ਤੀ ਤਾਂ ਸੈਟਿੰਗ ਰਹਿ ਗਈ ਉੱਥੇ ਜਿੱਥੇ ਹੈਗੀ ਤੀ। ਨੁਕਸਾਨ ਹੋਇਆ, ਘਾਟਾ ਪਿਆ, ਪਰ ਉਹ ਵੀ ਮਹਿਸੂਸ ਨਹੀਂ ਹੋਇਆ। ਕਿਉਂ? ਆਪਾਂ ਨੂੰ ਐ ਨਹੀਂ ਹੋਇਆ ਵੀ ਅਸੀਂ ਜੀਰੀ ਇਹਦੇ ਸਪਰੇਹਾਂ ਵਾਲਿਆਂ ਦਾ ਦੇਣੇ ਨੇ, ਤੇਲ ਵਾਲੇ ਦੇ ਦੇਣੇ ਨੇ। ਉਹ ਸਾਡਾ ਸਾਈਡ ਤੇ ਕਾਰੋਬਾਰ ਆਗਾ, ਉਹਦੇ ਨਾਲ ਅਸੀਂ ਕੱਢੀ ਗਏ, ਹੌਲੀ ਹੌਲੀ ਦਈ ਗਏ ਅਗਲੇ ਦੇ। ਹਰੇਕ ਬੰਦੇ ਨੂੰ ਵੀਰੇ ਬੇਨਤੀ ਕਰਦੇ ਆ, ਆਪਦਾ ਕੋਈ ਨਾ ਕੋਈ ਸਾਈਡ ਤੇ ਕੰਮ ਰੱਖੋ। ਛੋਟਾ ਵੱਡਾ ਕੰਮ ਕੋਈ ਮਾੜਾ ਨਹੀਂ ਹੈਗਾ। ਜੇ ਤੁਸੀਂ ਕਰੋਗੇ ਤਾਂ ਤੁਹਾਡੀ ਸੈਟਿੰਗ ਰਹੂਗੀ। ਕੋਈ ਵੀ ਕੰਮ ਸ਼ੁਰੂ ਕਰ ਲਓ, ਸਬਜ਼ੀ ਦਾ ਕਰ ਲਓ, ਕੋਈ ਹੋਰ ਕਰ ਲਓ, ਬਹੁਤ ਕੰਮ ਨੇਗੇ, ਕੰਮ ਸ਼ੁਰੂ ਕਰੋ ਮੇਰਾ ਵੀਰ ਬਣ ਕੇ। ਜੇ ਘਰ 'ਚ ਪੰਜ ਜਣੇ ਹੋ, ਚਾਰ ਜਣੇ ਹੋ, ਤਾਂ ਇੱਕ ਦੋ ਬੰਦਾ ਸਾਈਡ ਤੇ ਕੋਈ ਕਾਰੋਬਾਰ ਸ਼ੁਰੂ ਕਰ ਲਓ ਆਪਦਾ। ਬਹੁਤ ਕੰਮ ਨੇਗੇ, ਸ਼ਹਿਰ 'ਚ ਵੜੋ, ਕਿਤੇ ਲੱਗ ਜਾਓ, ਸਾਲ 6 ਮਹੀਨੇ ਲੱਗ ਜਾਓ ਕਿਤੇ। ਧੰਨਵਾਦ।